ਜਿਹੜਾ ਸ਼ਹਿਰ amritsar ਹੈਗਾ ਆ ਤੇ ਇਹਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਜਿਹੜਾ ਤਿਉਹਾਰ ਜਿਹੜੇ ਆ ਰਹੇ ਹੈਗੇ ਆ, ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਮੱਦੇਨਜ਼ਰ ਆਪਾਂ ਜਿਹੜੀ ਜਿੰਨੀ ਵੀ ਸਿਕਿਉਰਿਟੀ ਹੈਗੀ ਉਹਦਾ ਪੁਖਤਾ ਪ੍ਰਬੰਧ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਬੀ ਡਿਵੀਜ਼ਨ ਦੇ ਵਿੱਚ ਜਿਹੜੇ ਹੋਟਲਸ ਹੈਗੇ ਆ, ਇਹਨਾਂ ਵਿੱਚ ਆਪਾਂ ਚੈਕਿੰਗ ਕਰ ਰਹੇ ਹਾਂ ਤੇ ਸਾਨੂੰ ਹਦਾਇਤਾਂ ਹੋਈਆਂ ਸੀਗੀਆਂ ਕਿ ਜਿਹੜੇ ਵੀ ਹੋਟਲਸ ਐਂਡ ਸਪਾ ਸੈਂਟਰਸ ਹੈਗੇ ਆ, ਉਹਦੇ ਵਿੱਚ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾਵੇ। ਸਾਨੂੰ ਹਦਾਇਤਾਂ ਹੋਈਆਂ ਸੀਗੀਆਂ ਕਿ ਜਿਹੜੇ ਵੀ ਹੋਟਲਸ ਐਂਡ ਸਪਾ ਸੈਂਟਰਸ ਹੈਗੇ ਆ, ਉਹਦੇ ਵਿੱਚ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾਵੇ। ਜਿਹੜੇ ਵੀ ਮਾੜੇ ਅਨਸਰ ਮਿਲਦੇ ਹੈਗੇ ਆ, ਜੇ ਕੋਈ ਕ੍ਰਿਮੀਨਲ ਰਿਕਾਰਡ ਕਿਸੇ ਦਾ ਹੈਗਾ ਆ ਤੇ ਉਹਨੂੰ ਵੀ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਜਾਵੇ ਤੇ ਉਸੇ ਸਿਲਸਿਲੇ ਵਿੱਚ ਆਪਾਂ ਇੱਥੇ ਹੋਟਲਾਂ ਤੇ ਰੇਡ ਕਰਦੇ ਪਏ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਹੋਟਲਾਂ ਦੇ ਵਿੱਚ ਪਹੁੰਚੇ ਹੋ, ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਸਾਨੂੰ ਹਦਾਇਤਾਂ ਹੋਈਆਂ ਹੈ ਕਿ ਜਿਵੇਂ ਕਿ ਜਿਹੜਾ ਸ਼ਹਿਰ amritsar ਹੈਗਾ ਆ ਤੇ ਇਹਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਜਿਹੜਾ ਤਿਉਹਾਰ ਜਿਹੜੇ ਆ ਰਹੇ ਹੈਗੇ ਆ, ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਮੱਦੇਨਜ਼ਰ ਆਪਾਂ ਜਿਹੜੀ ਜਿੰਨੀ ਵੀ ਸਿਕਿਉਰਿਟੀ ਹੈਗੀ ਉਹਦਾ ਪੁਖਤਾ ਪ੍ਰਬੰਧ ਕਰ ਰਹੇ ਹਾਂ। ਇਸੇ ਸਿਲਸਿਲੇ ਵਿੱਚ ਆਪਾਂ ਬੀ ਡਿਵੀਜ਼ਨ ਦੇ ਵਿੱਚ ਜਿਹੜੇ ਹੋਟਲਸ ਹੈਗੇ ਆ, ਇਹਨਾਂ ਵਿੱਚ ਆਪਾਂ ਚੈਕਿੰਗ ਕਰ ਰਹੇ ਹਾਂ ਤੇ ਸਾਨੂੰ ਹਦਾਇਤਾਂ ਹੋਈਆਂ ਸੀਗੀਆਂ ਕਿ ਜਿਹੜੇ ਵੀ ਹੋਟਲਸ ਐਂਡ ਸਪਾ ਸੈਂਟਰਸ ਹੈਗੇ ਆ, ਉਹਦੇ ਵਿੱਚ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾਵੇ। ਜਿਹੜੇ ਵੀ ਮਾੜੇ ਅਨਸਰ ਮਿਲਦੇ ਹੈਗੇ ਆ, ਜੇ ਕੋਈ ਕ੍ਰਿਮੀਨਲ ਰਿਕਾਰਡ ਕਿਸੇ ਦਾ ਹੈਗਾ ਆ ਤੇ ਉਹਨੂੰ ਵੀ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਜਾਵੇ ਤੇ ਉਸੇ ਸਿਲਸਿਲੇ ਵਿੱਚ ਆਪਾਂ ਇੱਥੇ ਹੋਟਲਾਂ ਤੇ ਰੇਡ ਕਰਦੇ ਪਏ ਹਾਂ।
ਤਾਂ ਸਰ, ਬੀੜਵੇਂ ਇਲਾਕੇ ਦੇ ਵਿੱਚ ਕਿੰਨੇ ਹੋਟਲਾਂ ਦੀ ਚੈਕਿੰਗ ਹੁਣ ਤੱਕ ਕੀਤੀ ਗਈ ਹੈ ਜੀ?
ਜੀ, ਹੁਣ ਤੱਕ ਮੇਰੇ ਵੱਲੋਂ ਤੇ ਐਸਐਚਓ ਜਿਹੜੇ ਸਾਡੇ ਬਲਜਿੰਦਰ ਸਿੰਘ ਬੀ ਡਿਵੀਜ਼ਨ ਹੈਗੇ ਆ, ਆਪਾਂ ਟੋਟਲ 5 ਜਿਹੜੇ ਹੈਗੇ ਆ ਹੋਟਲਸ ਜਿਹੜੇ ਹੈਗੇ ਵੈਰੀਫਾਈ ਕੀਤੇ ਹੈਗੇ ਆ। ਇੱਕ ਵਿੱਚ ਸਾਨੂੰ ਇੱਕ ਮਤਲਬ ਕਿ 302 ਦਾ ਮਿਲਿਆ ਸੀਗਾ, ਅਕਿਊਜ਼ ਮਿਲਿਆ ਸੀਗਾ, ਬਟ ਉਹ ਜਦੋਂ ਵੈਰੀਫਾਈ ਕੀਤਾ ਗਿਆ ਉਹ ਉਸ ਮੁਕੱਦਮੇ ਤੋਂ ਡਿਸਚਾਰਜ ਸੀਗਾ ਤੇ ਆਪਾਂ ਹਜੇ ਹੋਰ ਵੀ ਮਤਲਬ ਜਿਹੜਾ ਰਾਤ ਜਿਹੜੀ ਦੇਰ ਰਾਤ ਤੱਕ ਆਪਾਂ ਜਿਹੜੀਆਂ ਹੈਗੀਆਂ ਹੋਟਲਾਂ ਦੀ ਚੈਕਿੰਗ ਕਰਾਂਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਰਾਤ ਦੇ ਟਾਈਮ ਨਾਕਾਬੰਦੀ ਵੀ ਵਧਾ ਦਿੱਤੀ ਗਈ ਹੈ ਜੀ।
ਜੀ, ਮਾਨਯੋਗ ਸੀਪੀ ਸਰ ਵੱਲੋਂ ਜਿਹੜੀ ਹੈਗੀ ਹੈ ਪੂਰੀ ਜਿਹੜੀ ਸਿਟੀ ਸੀਲਿੰਗ ਦਾ ਇੱਕ ਤਰੀਕੇ ਨਾਲ ਮਤਲਬ ਕਿ ਬਣਾਇਆ ਹੋਇਆ ਪ੍ਰੋਗਰਾਮ, ਜਿਸ ਵਿੱਚ ਹਰ ਜਗ੍ਹਾ ਤੇ ਨਾਕੇ ਤੇ ਹਰ ਜਗ੍ਹਾ ਤੇ ਹੋਟਲਾਂ ਦੀ ਚੈਕਿੰਗ ਤੇ ਰਾਤ ਦੇ ਨਾਕੇ, ਪੁਲਿਸ ਦੇ ਜਿਹੜੀ ਚੌਂਕੀਆਂ ਹੈਗੀਆਂ, ਥਾਣੇ ਹੈਗੇ ਆ, ਉਹਨਾਂ ਦੇ ਨਾਕੇ ਤੇ ਉਹਨਾਂ ਦੀ ਸਿਕਿਉਰਿਟੀ ਨੂੰ ਦੇ ਪੁਖਤਾ ਪ੍ਰਬੰਧ ਕੀਤੇ ਗਏ।
ਤਾਂ ਸਰ, ਜਿਸ ਤਰ੍ਹਾਂ ਤੁਸੀਂ ਹੋਟਲਾਂ ਦੇ ਵਿੱਚ ਜਾ ਕੇ ਚੈਕਿੰਗ ਕਰ ਰਹੇ ਹੋ, ਉੱਥੇ ਨੌਜਵਾਨਾਂ ਨੂੰ ਕੀ ਤੁਹਾਡੇ ਵੱਲੋਂ ਗੱਲਬਾਤ ਕਹੀ ਜਾ ਰਹੀ ਹੈ, ਕਿਸ ਚੀਜ਼ ਦਾ ਧਿਆਨ ਜਿਹੜਾ ਉਹਨਾਂ ਦੇ ਵੱਲੋਂ ਰੱਖਿਆ ਜਾਵੇ?
ਦੇਖੋ, ਪਹਿਲੀ ਗੱਲ ਤੇ ਮੈਂ ਜਿਹੜੇ ਹੋਟਲ ਦੇ ਮਾਲਕ ਹੈਗੇ ਆ, ਜਿਹੜੇ ਕੇਅਰ ਟੇਕਰਸ ਹੈ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਦਾ ਹੈਗਾ ਆ ਕਿ ਜਿਹੜੇ ਵੀ ਤੁਹਾਡੇ ਕੋਲ ਗੈਸਟ ਆ ਰਹੇ ਹੈਗੇ ਆ, ਉਹਨਾਂ ਤੋਂ ਜਿਹੜੀ ਹੈਗੀ ਹੈ ਆਈਡੀ ਪ੍ਰੂਫ ਜਿਹੜੇ ਹੈਗੇ ਆ ਉਹ ਹਾਰਡ ਕਾਪੀ ਲਏ ਜਾਣ। ਜਿਵੇਂ ਕਿ ਹੁਣ ਆਪਾਂ ਇੱਕ ਹੋਟਲ ਦੇਖ ਰਹੇ ਹਾਂ ਕ੍ਰਿਸ਼ਨਾ ਰੈਜ਼ੀਡੈਂਸੀ, ਇਹਦੇ ਵਿੱਚ ਜਿਹੜੀ ਹੈਗੀ ਇਸ ਚੀਜ਼ ਦੀ ਪਾਲਣਾ ਨਹੀਂ ਕੀਤੀ ਗਈ ਹੈ ਤੇ ਆਪਾਂ ਇਹਨਾਂ ਤੇ ਹੁਣ 188 ਦਾ ਜਿਹੜਾ ਪਰਚਾ ਕਰਾਂਗੇ।
ਤਾਂ ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਜਿਹੜਾ ਦਿਨ ਰਾਤ ਕੰਮ ਉਹ ਕੀਤਾ ਜਾਵੇਗਾ?
ਕਿ ਮਾਨਯੋਗ ਸੀਪੀ ਸਰ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਸਾਨੂੰ ਜਾਰੀ ਕੀਤੇ ਗਏ, ਉਹਨਾਂ ਦੀ ਆਪਾਂ ਇਨ ਬਿਨ ਪਾਲਣਾ ਕਰਦੇ ਪਏ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ।
ਲੋਕਾਂ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੈ, ਜਿਸ ਤਰ੍ਹਾਂ ਪੁਲਿਸ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ ਕੰਮ ਕਰ ਰਹੀ ਹੈ, ਕੁਝ ਲੋਕ ਡਰ ਵੀ ਜਾਂਦੇ ਨੇ ਕਿ ਇੰਨੀ ਪੁਲਿਸ ਜਿਹੜੀ ਲਗਾ ਦਿੱਤੀ ਗਈ ਹੈ?
ਦੇਖੋ, ਜਿਹੜਾ ਪੁਲਿਸ ਦਾ ਡਰ ਹੈਗਾ ਆ, ਉਹ ਮਾੜੇ ਅਨਸਰਾਂ ਵਿੱਚ ਹੋਣਾ ਚਾਹੀਦਾ ਹੈ ਤੇ ਉਹਨਾਂ ਦੇ ਉੱਤੇ ਹੀ ਹੋਊਗਾ। ਜਿਹੜੇ ਆਮ ਜਨਤਾ ਹੈਗੇ, ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਤੇ ਜਿਹੜੇ ਆਉਣ ਵਾਲੇ ਤਿਉਹਾਰ ਹੈਗੇ ਆ, ਉਹਨੂੰ ਖੁਸ਼ੀ-ਖੁਸ਼ੀ ਮਨਾਉਣ। ਧੰਨਵਾਦ।